ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਰੱਤਾ ਖੁਰਦ, ਡਿਸਟ੍ਰਿਕਟ ਅਲਵਰ 'ਚ ਹੈ, ਜੋ ਕਿ ਬਹੁਤ ਖੂਬਸੂਰਤ ਗੁਰਦੁਆਰਾ ਸਾਹਿਬ ਬਣਾਇਆ ਹੈ ਵੇ। ਇੱਥੇ ਸ਼੍ਰੀ ਗੁਰੂ ਨਾਨਕ ਲੰਗਰ ਸੇਵਾ ਏਵੰ ਗੁਰਮਤਿ ਐਜੂਕੇਸ਼ਨ ਟਰਸਟ ਦੇ ਦੁਆਰਾ ਬੱਚਿਆਂ ਲਈ ਗੁਰਮੁਖੀ ਦੀ ਕਲਾਸ ਚਲਾਈ ਜਾ ਰਹੀ ਹੈ, ਜਿੱਥੇ ਬੱਚਿਆਂ ਨੂੰ ਗੁਰੂ ਸਿੱਖ ਇਤਿਹਾਸ ਤੇ ਗੁਰਮੁਖੀ ਪੜ੍ਹਾਇਆ ਜਾ ਰਿਹਾ ਹੈ। ਸੰਗਤ ਦੇ ਚਰਨਾਂ 'ਚ ਬੇਨਤੀ ਕੀਤੀ ਜਾਂਦੀ ਹੈ ਜੀ, ਜਿਵੇਂ ਕਿ ਆਪਾਂ ਇੱਥੇ ਆਏ ਸਾਂ ਤੇ ਚੈੱਕ ਕਰਨ ਵਾਸਤੇ ਕਿ ਬਾਬਾ ਜੀ ਬੱਚਿਆਂ ਨੂੰ ਕਿਵੇਂ ਪੜ੍ਹਾ ਰਹੇ ਨੇ, ਕਿਵੇਂ ਬੱਚੇ ਪੜ੍ਹ ਰਹੇ ਨੇ, ਤਾਂ ਅਸੀਂ ਆ ਕੇ ਆਬਜ਼ਰਵ ਕੀਤਾ ਹੈ ਕਿ ਬੱਚੇ ਇੱਥੇ ਜੋ ਸਕੂਲਾਂ 'ਚ ਵੀ ਜਾਂਦੇ ਨੇ, ਸਕੂਲਾਂ 'ਚ ਪੜ੍ਹਦੇ ਨੇ, ਬੱਚੇ ਇੱਥੇ ਜਿਹੜੇ ਸਕੂਲਾਂ 'ਚ ਪੜ੍ਹਦੇ ਨੇ, ਉਹਨਾਂ ਨੂੰ ਸਕੂਲਾਂ 'ਚ ਸਹੀ ਤਰੀਕੇ ਨਾਲ ਨਹੀਂ ਪੜ੍ਹਾਇਆ ਜਾਂਦਾ। ਆਪਾਂ ਹੁਣੇ ਆ ਕੇ ਟੈਸਟ ਲਿਆ ਬੱਚਿਆਂ ਦਾ, ਕਮ ਸੇ ਕਮ ਤੀਸਰੀ, ਚੌਥੀ, ਪੰਜਵੀਂ ਕਲਾਸ ਤੱਕ ਦੇ ਬੱਚੇ ਨੇ, ਜਿਨ੍ਹਾਂ ਨੂੰ ਹਿੰਦੀ ਵੀ ਨਹੀਂ ਪੜ੍ਹਨੀ ਆਉਂਦੀ ਸਹੀ ਤਰ੍ਹਾਂ, ਜਿਨ੍ਹਾਂ ਨੂੰ ਦੋ ਅਕਸ਼ਰ, ਤਿੰਨ ਅਕਸ਼ਰ ਦੀ ਹਿੰਦੀ ਵੀ ਨਹੀਂ ਪੜ੍ਹਨੀ ਆਉਂਦੀ, ਜੋ ਕਿ ਸਕੂਲਾਂ 'ਚ ਕਾਫੀ ਸਾਲ ਤੋਂ ਪੜ੍ਹਾਈ ਜਾ ਰਹੀ ਹੈ, ਪਰ ਬੱਚਿਆਂ ਤੇ ਖਿਆਲ ਨਹੀਂ ਦਿੱਤਾ ਜਾ ਰਿਹਾ। ਤੇ ਕਾਫੀ ਬੱਚੇ ਹੈਗੇ ਨੇ ਜੋ ਕਿ ਕੇਸ ਕਟਾ ਚੁੱਕੇ ਨੇ। ਤੇ ਵਾਹਿਗੁਰੂ ਜੀ, ਆਪਾਂ ਉਪਰਾਲਾ ਕਰ ਰਹੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਸਭ ਤੋਂ ਪਹਿਲੇ ਬੱਚਿਆਂ ਨੂੰ, ਜਿਹੜੇ ਬੱਚਿਆਂ ਨੇ ਕੇਸ ਕਟਾ ਲਏ ਨੇ, ਉਹਨਾਂ ਨੂੰ ਕੇਸਧਾਰੀ ਬਣਾਈਏ ਤੇ ਬੱਚਿਆਂ ਦੇ ਉੱਤੇ ਧਿਆਨ ਦਿੱਤਾ ਜਾਵੇ, ਉਹਨਾਂ ਨੂੰ ਗੁਰਮਤਿ ਐਜੂਕੇਸ਼ਨ ਤੇ ਦਿੱਤੀ ਜਾਵੇ, ਗੁਰਮੁਖੀ ਪੜ੍ਹਾਈ ਜਾਵੇ, ਗੁਰੂ ਇਤਿਹਾਸ ਪੜ੍ਹਾਇਆ ਜਾਵੇ, ਪਾਠ ਕਰਨਾ ਸਿਖਾਇਆ ਜਾਵੇ। ਲੇਕਿਨ ਨਾਲ ਨਾਲ ਬੱਚਿਆਂ ਨੂੰ ਜੋ ਬੁਨਿਆਦੀ ਸਿੱਖਿਆ ਹੈ, ਜੋ ਸਕੂਲੀ ਸਿੱਖਿਆ ਹੈ, ਜਿਹਦੇ ਨਾਲ ਬੱਚੇ ਅੱਗੇ ਜਾ ਕੇ ਕੁਝ ਨੌਕਰੀ ਪ੍ਰਾਪਤ ਕਰ ਸਕਣ ਜਾਂ ਕੋਈ ਆਪਣਾ ਜੀਵਨ 'ਚ ਸੰਘਰਸ਼ ਕਰ ਸਕਣ ਜਿਸ ਗਿਆਨ ਦੇ ਨਾਲ, ਉਹ ਵੀ ਬਹੁਤ ਜ਼ਰੂਰੀ ਹੈ। ਤੇ ਬੱਚਿਆਂ ਤੇ ਜੈਸਾ ਕਿ ਸਕੂਲਾਂ 'ਚ ਧਿਆਨ ਨਹੀਂ ਦਿੱਤਾ ਜਾ ਰਿਹਾ, ਔਰ ਜੇਕਰ ਸੰਗਤ ਮਿਲ ਕੇ ਇੱਕ ਅਲੱਗ ਆਪਣਾ ਸਕੂਲ ਖੋਲ੍ਹੇ, ਇੱਕ ਆਪਣਾ ਅਲੱਗ ਆਪਣੇ ਬੱਚਿਆਂ ਵਾਸਤੇ ਸਕੂਲ ਹੋਵੇ, ਜਿੱਥੇ ਆਪਾਂ ਆਪਣੇ ਬੱਚਿਆਂ ਤੇ ਸਪੈਸ਼ਲ ਧਿਆਨ ਦਈਏ। ਜਿਵੇਂ ਚੌਥੀ ਪੰਜਵੀਂ ਕਲਾਸ ਦੇ ਕੁਝ ਬੱਚੇ ਨੇ ਜਿਨ੍ਹਾਂ ਨੂੰ ਹਿੰਦੀ ਵੀ ਨਹੀਂ ਪੜ੍ਹਨੀ ਆਉਂਦੀ, ਉਹਨਾਂ ਨੂੰ ਬਹੁਤ ਉਹਨਾਂ ਤੇ ਮਿਹਨਤ ਕਰਨ ਦੀ ਜ਼ਰੂਰਤ ਹੈ, ਉਹਨਾਂ ਨੂੰ ਪੜ੍ਹਾਉਣ ਦੀ ਜ਼ਰੂਰਤ ਹੈ। ਜੇਕਰ ਉਹਨਾਂ ਨੂੰ ਇਵੇਂ ਛੱਡ ਦਿੱਤਾ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਉਹ ਬੱਚੇ ਆਪਣੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਉਹਨਾਂ ਨੂੰ ਸੰਘਰਸ਼ ਕਰਨਾ ਪਏਗਾ ਅੱਗੇ ਵਧਣ ਵਾਸਤੇ।
ਇਸ ਲਈ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਅਲਵਰ ਜ਼ਿਲ੍ਹੇ ਦੇ ਵਿੱਚ ਜੋ ਸਿੱਖਾਂ ਦੇ ਪਿੰਡ ਨੇ, ਉੱਥੇ ਬੱਚਿਆਂ ਲਈ ਸਿੱਖਿਆ ਲਈ ਕੁਛ ਨਾ ਕੁਛ ਪ੍ਰਬੰਧ ਕੀਤਾ ਜਾਵੇ ਜਾਂ ਕਿਸੇ ਇੱਕ ਸੈਂਟਰ ਦੇ ਵਿੱਚ ਇੱਕ ਸੈਂਟਰ ਬਣਾਇਆ ਜਾਵੇ ਜਿੱਥੇ ਸਾਰੇ ਪਿੰਡਾਂ ਦੇ ਬੱਚੇ ਪੜ੍ਹਨ ਆਉਣ। ਉਹਨਾਂ ਨੂੰ ਬਾਕੀ ਹੈ ਸਕੂਲਾਂ ਤੋਂ ਮਤਲਬ ਕਿ ਹਟਾ ਕੇ ਇੱਕ ਆਪਣਾ ਸਕੂਲ ਬਣਾ ਕੇ, ਵਿਦਿਆਲਿਆ ਬਣਾ ਕੇ ਉੱਥੇ ਪੜ੍ਹਾਈ ਕਰਾਈ ਜਾਵੇ ਤੇ ਜਿਹਦੇ ਨਾਲ ਬੱਚਿਆਂ ਦਾ ਜੀਵਨ ਜੋ ਹੈ ਅੱਗੇ ਇੱਕ ਸਹੀ ਜੀਵਨ ਹੋ ਸਕਦਾ ਹੈ। ਸੰਗਤ ਜੀ, ਗੌਰ ਕਰਨਾ ਇਸ ਗੱਲ ਤੇ, ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਜੋ ਕਿ ਬਹੁਤ ਇੰਪੋਰਟੈਂਟ ਹੈ। ਇਹ ਵਿਸ਼ੇ ਬਹੁਤ ਗੰਭੀਰ ਹੈ। ਬੱਚਿਆਂ ਤੇ ਬਿਲਕੁਲ ਸਕੂਲਾਂ 'ਚ ਧਿਆਨ ਨਹੀਂ ਦਿੱਤਾ ਜਾ ਰਿਹਾ। ਇਹ ਗੱਲ ਬਾਰ-ਬਾਰ ਖਟਕਦੀ ਹੈ ਮਨ ਦੇ ਵਿੱਚ ਕਿ ਜੇਕਰ ਆਪਣਾ ਵਿਦਿਆਲਿਆ ਬਣਾ ਕੇ ਅਸੀਂ ਆਪ ਆਪਣੇ ਬੱਚਿਆਂ ਤੇ ਧਿਆਨ ਦਈਏ, ਆਉਣ ਵਾਲੀ ਪੀੜ੍ਹੀ ਤੇ ਧਿਆਨ ਦਈਏ, ਤੇ ਉਹਨਾਂ ਦਾ ਜਿਹੜਾ ਭਵਿੱਖ ਵੇ ਕੁਛ ਸੁਧਰ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਦੇਖ ਸਕਦੇ ਹੋ 30-40 ਬੱਚੇ ਹਾਲੇ ਕਲਾਸ ਵਿੱਚ ਆ ਰਹੇ ਨੇ। ਬਾਬਾ ਜੀ ਕਹਿ ਰਹੇ ਸਨ ਸੰਡੇ ਨੂੰ ਤੇ ਕਾਫੀ ਬੱਚੇ ਆਏ ਸਨ, ਕਮ ਸੇ ਕਮ 60-65 ਬੱਚੇ ਸਨ। ਇਹ ਉਪਰਾਲਾ ਸ਼੍ਰੀ ਗੁਰੂ ਨਾਨਕ ਲੰਗਰ ਸੇਵਾ ਐਵੰ ਐਜੂਕੇਸ਼ਨ ਟਰਸਟ ਖੈਰਥਲ ਦੁਆਰਾ ਚਲਾਇਆ ਜਾ ਰਿਹਾ ਹੈ, ਸੰਗਤਾਂ ਦੀ ਸਹਾਇਤਾ ਔਰ ਸਹਿਯੋਗ ਦੇ ਨਾਲ। ਸੰਗਤਾਂ ਸਹਿਯੋਗ ਕਰ ਰਹੀਆਂ ਨੇ ਵੱਧ ਚੜ੍ਹ ਕੇ। ਬਾਬਾ ਜੀ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬ ਨੂੰ ਸੈਲਰੀ ਦਿੱਤੀ ਜਾਂਦੀ ਹੈ ਬੱਚਿਆਂ ਨੂੰ ਪੜ੍ਹਾਉਣ ਵਾਸਤੇ, ਔਰ ਬੱਚਿਆਂ ਕੋਲੋਂ ਕੋਈ ਕਿਸੇ ਪ੍ਰਕਾਰ ਦੀ ਮਾਇਆ ਭੇਟਾ ਨਹੀਂ ਲਈ ਜਾਂਦੀ ਹੈਗੀ। ਬੱਚਿਆਂ ਨੂੰ ਸਟੱਡੀ ਮਟੀਰੀਅਲ ਪ੍ਰੋਵਾਈਡ ਕਰਵਾਇਆ ਜਾ ਰਿਹਾ ਹੈ। ਇਹ ਸਭ ਸੰਗਤ ਦੀ ਸਹਿਯੋਗ ਦੇ ਨਾਲ ਹੋ ਰਿਹਾ ਹੈ। ਤੇ ਵਾਹਿਗੁਰੂ ਜੀ ਕਿਰਪਾ ਕਰੋ ਕਿ ਬੱਚਿਆਂ ਨੂੰ ਸਿੱਖਿਆ ਦਾ ਲੰਗਰ ਜਿਹੜਾ ਹੈ ਵਰਤਾਇਆ ਜਾਵੇ। ਸਿੱਖਿਆ ਦਾ ਲੰਗਰ, ਇਹ ਸ਼ਬਦ ਜੋ ਹੈ ਆਉਣ ਵਾਲੇ ਸਮੇਂ ਦੇ ਵਿੱਚ ਸਿੱਖਾਂ ਲਈ ਬਹੁਤ ਇੰਪੋਰਟੈਂਟ ਹੈ। ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਬਹੁਤ ਲੰਗਰ ਚੱਲਦੇ ਹਨ ਗਰੀਬਾਂ ਲਈ, ਗਰੀਬਾਂ ਦੀ ਭੁੱਖ ਮਿਟਾਉਣ ਲਈ, ਪਿਆਸ ਮਿਟਾਉਣ ਲਈ। ਲੇਕਿਨ ਹੁਣ ਸਾਡੀ ਕੌਮ ਨੂੰ ਆਪ ਨੂੰ ਵੀ ਲੋੜ ਹੈ ਇੱਕ ਲੰਗਰ ਦੀ, ਜੋ ਵਾਹਿਗੁਰੂ ਜੀ ਸਿੱਖਿਆ ਦਾ ਲੰਗਰ ਹੈ। ਸੰਗਤਾਂ ਸਾਰੀਆਂ ਮਿਲ ਕੇ ਸਹਿਯੋਗ ਕਰਨ ਤੇ ਇਸ ਉਪਰਾਲੇ ਨੂੰ ਅੱਗੇ ਵਧਾਉਣ ਵਾਸਤੇ ਸਹਿਯੋਗ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।